ਹਾਂਜੀ, ਅੱਜ ਗੱਲ ਕਰਦੇ ਹਾਂ ਜੋ ਝੋਨੇ ਵਿੱਚ ਫਟਕੜੀ ਪਾਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਵੀਡੀਓ ਸਾਰੀ ਦੇਖ ਲਿਓ। ਜੇ YouTube ਤੇ ਦੇਖ ਰਹੇ ਹੋ ਤਾਂ ਤਾਂ ਵੀ ਸਾਰੀ ਵੀਡੀਓ ਚੈੱਕ ਕਰ ਲਿਓ, ਜੇ Instagram ਤੇ ਜਾਂ Facebook ਤੇ ਦੇਖਦੇ ਹੋ ਤੇ ਸਾਰੀ ਵੀਡੀਓ ਫੁੱਲ ਦੇਖਿਓ, ਤੁਹਾਨੂੰ ਸਾਰੀ ਵਿਧੀ ਦਾ ਆਪੇ ਪਤਾ ਲੱਗ ਜਾਣਾ। ਸਭ ਤੋਂ ਪਹਿਲਾਂ ਫਟਕੜੀ ਲੈਣੀ ਆ ਜੀ। ਇੱਕ ਕਿੱਲੇ ਦੇ ਵਿੱਚ ਇੱਕ ਕਿੱਲੋ ਤੋਂ ਡੇਢ ਕਿੱਲੋ ਫਟਕੜੀ ਪੈਂਦੀ ਆ। ਪਤਲਾ ਕੱਪੜਾ ਲੈਣਾ, ਢੇਲਾ ਲੈਣਾ ਫਟਕੜੀ ਦਾ, ਜਿੰਨੇ ਵੀ ਕਿੱਲਿਆਂ ਦੇ ਵਿੱਚ ਤੁਸੀਂ ਪਾਉਣੀ ਹੈ। ਜਿੱਦਾਂ ਇੱਕ ਕਿੱਲੇ 'ਚ ਪਾਉਣੀ ਹੈ ਤੇ ਡੇਢ ਕਿੱਲੋ ਦਾ ਢੇਲਾ ਜਾਂ ਇੱਕ ਕਿੱਲੋ ਦਾ ਤੁਸੀਂ ਇੱਕ ਢੇਲਾ ਕਰ ਲੈਣਾ ਇੱਦਾਂ, ਤੇ ਉਹਨੂੰ ਪਤਲੇ ਕੱਪੜੇ ਵਿੱਚ ਬੰਨ੍ਹ ਲੈਣਾ। ਪਤਲੇ ਕੱਪੜੇ ਵਿੱਚ ਬੰਨ੍ਹ ਕੇ ਇੱਦਾਂ ਰੱਸੀ ਦੇ ਨਾਲ ਬੰਨ੍ਹ ਲੈਣਾ। ਫਿਰ ਇਹਨੂੰ ਨੱਕੇ ਦੇ ਅੱਗੇ ਰੱਖ ਦੇਣਾ। ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਹੁਣ ਨੱਕੇ ਦੇ ਵਿੱਚ ਰੱਖ ਕੇ ਜਿੱਥੋਂ ਦੀ ਖੇਤ ਨੂੰ ਪਾਣੀ ਲੱਗਣਾ, ਉੱਥੇ ਨੱਕੇ ਦੇ ਅੱਗੇ ਰੱਖ ਕੇ ਤੇ ਇਹਨੂੰ ਬੰਨ੍ਹ ਦੇਣਾ ਤਾਂ ਕਿ ਪਾਣੀ ਦੇ ਨਾਲ ਰੁੜ ਕੇ ਅੱਗੇ ਨਾ ਜਾਵੇ ਤੇ ਪਾਣੀ ਚੱਲਦਾ ਹੋਣਾ ਚਾਹੀਦਾ। ਜਦੋਂ ਵੀ ਖੇਤ ਵਿੱਚ ਪਾਣੀ ਲਾਉਣਾ, ਉਦੋਂ ਇਹਨੂੰ ਨੱਕੇ ਦੇ ਅੱਗੇ ਰੱਖਣਾ। ਹੁਣੇ ਲਾਈਟ ਹਜੇ ਬੰਦ ਹੋਈ ਆ, ਜੋ ਤੁਸੀਂ ਵੀਡੀਓ ਦੇਖ ਰਹੇ ਹੋ। ਤੇ ਫਿਰ ਜਦੋਂ ਸਾਰੀ ਇਹ ਖੁਰ ਜਾਣੀ ਹੈ, ਖੇਤ ਦੇ ਵਿੱਚ ਸਾਰਾ ਪਾਣੀ ਫਟਕੜੀ ਵਾਲਾ ਫਿਰ ਗਿਆ, ਤੇ ਫਿਰ ਪਾਣੀ ਨੂੰ ਇੱਕ ਵਾਰ ਸੁਕਾ ਦੇਣਾ, ਉਹ ਖੇਤ ਨੂੰ ਇੱਕ ਵਾਰ ਸੁਕਾ ਦੇਣਾ। ਵੈਸੇ ਫਟਕੜੀ ਖਾਦ ਵਿੱਚ ਕੁੱਟ ਕੇ ਬਰੀਕ ਕਰਕੇ ਵੀ ਪਾ ਸਕਦੇ ਹਾਂ, ਪਰ ਜੇ ਖਾਦ ਤਰੇਲੇ ਪੈ ਜੇ ਜਾਂ ਬਾਅਦ ਵਿੱਚ ਬਾਰਿਸ਼ ਹੋ ਜੇ ਤਾਂ ਝੋਨੇ ਦੇ ਜਿਹੜੇ ਪੱਤੇ ਆ ਉਹ ਲਾਲ ਹੋ ਜਾਂਦੇ ਆ, ਮੱਚ ਜਾਂਦੇ ਆ ਕਈਆਂ ਥਾਵਾਂ ਤੋਂ। ਹੁਣ ਇਹਦੇ ਗੱਲ ਕਰਦੇ ਹਾਂ ਮੇਨ ਫਾਇਦਿਆਂ ਦੀ, ਜਿਹੜੇ ਫਟਕੜੀ ਦੇ ਮੇਨ ਫਾਇਦੇ ਨੇ। ਜਿਹੜੀਆਂ ਝੋਨੇ ਦੀਆਂ ਜੜ੍ਹਾਂ ਨੇ, ਉਹਨਾਂ ਵਿੱਚ ਫੰਗਸ ਨਹੀਂ ਲੱਗਦੀ, ਜੜ੍ਹਾਂ ਬਿਲਕੁਲ ਚਿੱਟੀਆਂ ਰਹਿੰਦੀਆਂ ਝੋਨੇ ਦੀਆਂ, ਝੋਨੇ ਨੂੰ ਗਾਲਾ ਨਹੀਂ ਪੈਂਦਾ, ਝੰਡਾ ਰੋਗ ਵੀ ਨਹੀਂ ਲੱਗਦਾ ਹੈਗਾ, ਬਹੁਤ ਘੱਟ ਲੱਗਦਾ, ਤੇ ਝੋਨਾ ਤੁਰਦਾ ਬਹੁਤ ਵਧੀਆ। ਅਸੀਂ ਹਰ ਸਾਲ ਫਟਕੜੀ ਝੋਨੇ ਵਿੱਚ ਵਰਤਦੇ ਹਾਂ। ਤੇ ਵੀਰੇ, ਜਿਨ੍ਹਾਂ ਨੂੰ ਇਹ ਮਜ਼ਾਕ ਲੱਗਦਾ, ਉਹ ਉਹਨਾਂ ਨੂੰ ਮਜ਼ਾਕ ਲੱਗੀ ਜਾਣਾ, ਬਾਕੀ ਟਰਾਇਲ ਜ਼ਰੂਰ ਕਰਕੇ ਦੇਖਿਆ ਕਰੋ। ਜਿਹੜੇ ਕਿਸਾਨ ਵੀਰ ਫਟਕੜੀ ਵਰਤਦੇ ਨੇ, ਉਹਨਾਂ ਨੂੰ ਪਤਾ ਹੈ ਇਹਦੇ ਫਾਇਦਿਆਂ ਦਾ, ਇਹਦੇ ਕੀ ਫਾਇਦੇ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੰਗੀਆਂ ਵੀਡੀਓ ਕੰਮ ਦੀਆਂ ਜਿਹੜੀਆਂ ਗੱਲਾਂ ਨੇ ਜ਼ਰੂਰ ਸ਼ੇਅਰ ਕਰਿਆ ਕਰੋ। ਬਾਕੀ ਸਾਡੇ ਪੇਜ ਜ਼ਰੂਰ ਫੋਲੋ ਕਰਿਓ। ਜੇ YouTube channel ਤੇ ਵੀਡੀਓ ਦੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।